ਬਿਲਕੁਲ, ਅੱਜ ਤੁਹਾਨੂੰ ਗੇੜਾ ਮਰਾਉਣੇ ਆ ਆਪਾਂ ਉਦੇ ਸਟੱਡ ਫਾਰਮ ਦਾ। ਤੇ ਉਹਦੇ ਬਾਈ ਜਗਵੀਰ, ਇਹਦਾ ਝੋਟੇ ਦਾ ਨਾਂ ਹੀ ਆ ਹਨਾ?
ਹਾਂ ਉਹਦੇ, ਹਾਂਜੀ, ਇਹਦਾ ਨਾਂ ਹੀ ਹੈ ਜੀ। ਹਾਂਜੀ ਹਾਂਜੀ।
ਹੂੰ ਤੇ ਆਪਣੇ ਨਾਲ ਬਾਈ ਜਗਵੀਰ ਆ ਦੋਸਤੋ, ਆਪਾਂ ਪਿੰਡ ਭੁੱਲਰ ਵਾਲੇ ਖੜੇ ਆ, ਜ਼ਿਲ੍ਹਾ ਮੁਕਤਸਰ ਸਾਹਿਬ। ਤੇ ਬਾਈ ਕੋਲੇ ਬਾਈ ਵੀਹ ਕੁ ਜਾਨਵਰ ਤਾਂ ਹੈਗੇ ਨੇ ਘੋੜੇ ਘੋੜੇ ਘੋੜੀਆਂ ਹਨਾ, ਤੇ ਹੋਰ ਵੀ ਬਾਈ ਪੰਛੀ ਪੁੰਛੀ ਬਹੁਤ ਕੁਝ ਰੱਖੀ ਬੈਠਾ ਦੋਸਤੋ, ਸਾਰਾ ਕੁਝ ਆਪਾਂ ਤੁਹਾਨੂੰ ਦਿਖਾਵਾਂਗੇ।
ਹਾਂ, ਵੀਹ ਪਲੱਸ ਹੀ ਹੋਣਗੇ ਜੀ। ਹਾਂਜੀ, ਵੀਹ ਪਲੱਸ ਹੋਣਗੇ।
ਵੀਡੀਓ ਥੋੜੀ ਜਿਹੀ ਲੰਮੀ ਜਾ ਸਕਦੀ ਹੈ, ਪੰਦਰਾਂ ਮਿੰਟ, ਵੀਹ ਮਿੰਟ, ਪੱਚੀ ਮਿੰਟ ਹਨਾ। ਤੇ ਸੇਲ ਵਾਲੇ ਬਾਈ ਕਿੰਨੇ ਨੇ? ਪਹਿਲਾਂ ਆਪਾਂ ਸੇਲ ਵਾਲਿਆਂ ਵੀ ਤਾਂ ਵੀ ਮਾੜਾ ਜਿਹਾ ਪਾ ਦਈਏ ਚੱਲਣਾ।
ਸੇਲ ਵਾਲਾ ਆਪਣੇ ਕੋਲ ਇੱਕ ਬਛੇਰਾ ਜੀ, ਜੋਰਾਵਰ ਦਾ ਜੀ, ਕਾਲੇ ਕਾਂਟੇ ਦਾ ਪੋਤਾ, ਮਾਂ ਇਹਦੀ ਪ੍ਰਭਾਤ ਦੀ ਹੈ ਜੀ, ਉਹ ਆਪਣੇ ਕੋਲ ਹੀ ਆ।
ਠੀਕ ਆ, ਠੀਕ ਆ ਬਾਈ। ਇੱਕ ਬਸ਼ੇਰਾ ਬਸ਼ੇਰੀ ਆ ਬਾਈ ਕੱਲਾ ਕਿ?
ਨਹੀਂ, ਇਕੱਲਾ ਬਛੇਰਾ ਹੀ ਹੈ ਜੀ ਸੇਲ ਵਾਲਾ।
ਹੂੰ ਕੱਲਾ ਬਸ਼ੇਰੇ ਹੀ ਆ।
ਹਾਂਜੀ।
ਤੇ ਬਾਈ ਕੋਲੇ ਦੋਸਤੋ ਦੋ ਘੋੜੇ ਨੇ, ਇੱਕ ਮਾਰਵਾੜੀ ਆ ਕਾਲੇ ਕੰਟੇ ਦਾ ਬੱਚਾ ਜਿਹੜਾ ਕਿ ਚਾਰ ਦੰਦ ਆ, ਤਿੰਨ ਰਿਜ਼ਲਟ ਉਹਦੇ ਆਏ ਹੋਏ ਨੇ, ਤਿੰਨੇ ਬਸ਼ੇਰੀਆਂ ਆਈਆਂ, ਤਿੰਨੇ ਮੱਥੇ ਪਟੇ ਦੀਆਂ ਆਈਆਂ। ਤੇ ਦੋ ਆਪਣਾ ਦੂਜਾ ਹੈਗਾ ਗਾ ਨੁਕਰਾ।
ਦੂਜੇ ਦੇ ਪੰਜ ਰਿਜ਼ਲਟ ਆ ਗਏ ਜੀ, ਪੰਜੇ ਨੁਕਰੀਆਂ ਬਛੇਰੀਆਂ ਹੀ ਆਈਆਂ ਜੀ।
ਹਾਂ ਹਾਂਜੀ, ਨੁਕਰਾ ਉਹ ਦੋ ਦੰਦ ਆ, ਉਹਦੇ ਪੰਜ ਰਿਜ਼ਲਟ ਆ ਚੁੱਕੇ ਨੇ, ਉਹਦੀਆਂ ਵੀ ਪੰਜੇ ਬਸ਼ੇਰੀਆਂ ਆਈਆਂ, ਪੰਜੇ ਨੁਕਰੀਆਂ ਆਈਆਂ, ਚੰਬਕਾਂ ਘੋੜੀਆਂ ਤੇ ਵੀ ਨੁਕਰੀਆਂ ਆਈਆਂ।
ਹਾਂਜੀ ਹਾਂਜੀ।
ਇਹ ਘੋੜਿਆਂ ਦੀ ਡਿਟੇਲ ਆ ਬਾਈ ਦਿਆਂ ਦੀ, ਫੋਟੋਆਂ ਮੈਂ ਤੁਹਾਨੂੰ ਘੋੜਿਆਂ ਦੀਆਂ ਦੋਨਾਂ ਦੀਆਂ ਲਾਤੀਆਂ ਹੈ, ਸਰਵਿਸ ਲੈਣਾ ਚਾਹੁੰਦਾ ਉਹ ਭਾਈ ਲੈ ਸਕਦਾ। ਹੁਣ ਤੁਹਾਨੂੰ ਉਹ ਘੋੜਿਆਂ ਦੇ ਆਪਾਂ ਰਿਜ਼ਲਟ ਦਿਖਾਉਣੇ ਆ ਤੇ ਨਾਲੇ ਤੁਹਾਨੂੰ ਬਾਈ ਦੇ ਜਾਨਵਰ ਘੋੜੇ ਘੋੜੀਆਂ ਦਿਖਾਉਣੇ ਸਾਰੀਆਂ। ਇੱਧਰ ਬਾਈ ਅਵਲਖ ਆ ਗਈ ਹੈ ਨਾ।
ਹਾਂ, ਇਹ ਅਬਲਕ ਰਾਜਹੰਸ ਦੀ ਹੈ ਜੀ।
ਠੀਕ ਆ ਬਾਈ, ਇਹ ਰਾਜਹੰਸ ਦੀ ਬੱਚੀ ਆ।
ਹਾਂਜੀ।
ਇਹਦੀ ਹਾਈਟ ਕਿੰਨੀ ਹੈ ਜੇ ਵੀਰ ਬਾਈ ਫਿਰ?
ਇਹ ਸੱਠੋਂ ਬਾਹਰ ਹੈ ਜੀ।
ਸੱਠ ਤੋਂ ਬਾਹਰ ਆ।
ਹਾਂਜੀ ਹਾਂਜੀ।
ਮਗਰ ਬਾਈ ਬੱਚਾ ਵੀ ਇਹਦੇ?
ਹਾਂ, ਸੂਈ ਵੀ ਹੈ ਜੀ।
ਠੀਕ ਆ ਬਾਈ, ਸੂਈ ਬਈ ਆ। ਮੈਨੂੰ ਉਹ ਉੱਲੇ ਜੇ ਚ ਖੜਾ ਸੀ ਦੇਖਿਆ ਨਹੀਂ। ਮਗਰ ਬੱਚਾ ਕਿਹੜੇ ਘੋੜੇ ਦਾ ਬਾਈ ਫਿਰ ਜਗਵੀਰ ਹੈ?
ਇਹ ਮਗਰੋਂ ਗੱਭਣ ਹੀ ਆਈ ਹੈ ਜੀ ਆਪਣੇ ਕੋਲੇ, ਗੱਭਣ ਆਈ ਹੈ ਜੀ।
ਠੀਕ ਆ, ਮਗਰ ਪਿੱਛੋਂ ਹੀ ਗੱਭਣ ਆਈ ਸੀ। ਹੂੰ ਤੇ ਕੰਨ ਕੁੰਨ ਬਹੁਤ ਸੋਹਣਾ ਬਾਈ ਹਨਾ।
ਹਾਂਜੀ।
ਹੂੰ ਬਾਕੀ ਵੱਡੇ ਭਾਈ ਸਵਾਰੀ ਸਵੂਰੀ ਕਰਾਉਂਦੀ ਆ ਬਾਈ?
ਸਵਾਰੀ ਕਰਾਉਂਦੀ ਹੈ ਜੀ।
ਹੂੰ ਤੇ ਘਰੇ ਹੀ ਰੱਖੀ ਹੋਈ ਆ ਬਾਈ ਹੂੰ ਠੀਕ ਠੀਕ ਆ, ਬਰੀਡਿੰਗ ਵਾਸਤੇ ਹੀ ਰੱਖੀ ਹੋਈ ਆ, ਵੇਚਣ ਬੁੱਚਣ ਦਾ ਕੋਈ ਭੌਰੀਆਂ ਭੂਰੀਆਂ ਤੋਂ ਤਾਂ ਬਾਈ ਜਦੋਂ ਘਰੇ ਰੱਖ ਰੱਖੀ ਆ ਨਾ ਫਿਰ ਮਾੜੀ ਭੌਰੀ ਦਾ ਕਿਉਂ ਰੱਖੂ ਬੰਦਾ।
ਇਹ ਘਰੇ ਰੱਖੀ ਹੋਈ ਹੈ, ਹਾਂਜੀ, ਬਰੀਡਿੰਗ ਵਾਸਤੇ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ। ਬਿਲਕੁਲ ਬਿਲਕੁਲ ਜੀ।
ਤੇ ਆਹ ਬਾਈ ਨੁਕਰੀ
ਇਹ ਘੋੜੀ ਆਪ ਹੈਗੀ ਹੈ ਜੀ ਸਾਹੂ ਵਾਲੇ ਘੋੜੇ ਦੀ ਜੀ।
ਆਪ ਸਾਹੋ ਕੇ ਵਾਲੀ ਘੋੜੇ ਦੀ ਆ।
ਹਾਂ, ਆਪਣੇ ਕੋਲੇ ਹੁਣ ਮੈਨੂੰ ਲੱਗਦਾ ਇਹ ਦਸਵਾਂ ਕਿ ਗਿਆਰ੍ਹਵਾਂ ਸੂਆ ਸੂਪੀ ਜੀ। ਇਹ ਬੱਚੀ ਹੈ ਜਿਹੜੀ ਸੂਪੀ, ਹਾਂਜੀ।
ਅੱਛਾ ਬਾਈ, ਇਹ ਤੋਂ ਪਹਿਲਾਂ ਦਸ ਗਿਆਰਾਂ ਸੂਏ ਆਪਣੇ ਕੋਲ ਸੂਪੀ। ਹੂੰ
ਇਹ ਜਿਹੜੀ ਇਹਦੀ ਬੱਚੀ ਹੈ ਜੀ, ਆਪਣੇ ਜੈਵੀ ਦੀ ਹੈ ਮਗਰ।
ਠੀਕ ਆ ਬਾਈ, ਬੱਚੀ ਮਗਰ ਜੈਬੀ ਦੀ। ਲਓ ਵੀ ਦੋਸਤੋ, ਨੁਕਰੇ ਦਾ ਰਿਜ਼ਲਟ ਚੈੱਕ ਕਰ ਲਓ ਤੁਸੀਂ, ਦੇਖ ਲਓ ਨਾ ਜੈਬੀ ਦਾ।
ਜੈਵੀ ਦੀ, ਹਾਂਜੀ।
ਬਾਈ ਬੱਚੀ ਦਾ ਉਹ ਜਿਹੜੀ ਫੋਟੋ ਵਾਲੀ ਸੀ ਉਹਦਾ ਕੰਨ ਸਿਰਾ ਸੀ ਸੀ ਤੇ ਬਾਈ ਕੰਨ ਆ ਬੱਚੀ ਦੇ ਵੀ ਬਹੁਤ ਘੈਂਟ ਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਕੰਨ ਤਾਂ ਪੰਜਾਂ ਬੱਚੀਆਂ ਦੀ ਮਤਲਬ ਸਿਰਾ ਹੈ ਜੀ।
ਹੂੰ ਲਓ ਬਹੁਤ ਬਾਈ ਦੇਖੋ ਤੁਸੀਂ ਦੋਸਤੋ ਕੰਨ ਦੇਖੋ, ਮਤਲਬ ਕੰਨ ਕੁੰਨ ਬੱਚੇ ਦੀ ਬਾਈ ਸਟਰਕਚਰ ਦੇਖ ਕੇ ਰੂਹ ਖੁਸ਼ ਹੋਈ ਜਾਂਦੀ ਆ। ਪਿੱਠ ਪੁੜੇ ਕੰਨੋਂ ਬੱਚੇ ਬੱਚੇ ਵੀ ਪੂਰੇ ਮਤਲਬ ਹੁਣੀ ਹਾਂ ਪੂਰੇ ਮਜ਼ਬੂਤ ਦਿਖਦੇ ਨੇ।
ਬਿਲਕੁਲ ਬਿਲਕੁਲ ਜੀ, ਮਜ਼ਬੂਤ ਬੜੇ ਜੀ।
ਤੇ ਇਹ ਬਾਈ ਘੋੜੀ ਦੀ ਉਮਰ ਕਿੰਨੀ ਕੁ ਹੋਊਗੀ ਅੰਦਾਜ਼ਾ ਨਾਲ?
ਕੁੜੀ ਦੀ ਉਮਰ ਮੇਰੇ ਹਿਸਾਬ ਨਾਲ ਹੋਊਗੀ ਜੀ ਘੱਟੋ ਘੱਟ ਬਾਰਾਂ ਤੇਰਾਂ ਸਾਲ, ਕਿਉਂਕਿ
ਦਸ ਤਾਂ ਬਾਈ ਸੂਈ ਸੂਪੀ, ਗਿਆਰਾਂ ਗਿਆਰਵਾਂ ਸੂਆ ਗਾ ਤੇ ਪੰਦਰਾਂ ਪੰਦਰਾਂ ਸਾਲ ਦੇ ਘੜਾਂਗੇ ਵੀ ਹਨਾ।
ਪੰਦਰਾਂ ਸਾਲ ਹੀ ਹੋਊਗੀ ਜੀ, ਪੰਦਰਾਂ ਸਾਲ ਹੋਊਗੀ ਆਰਾਮ ਨਾਲ ਜੀ।
ਹੂੰ ਤੇ ਬਾਈ ਇਹ ਆਪਣਾ ਮਾਂ ਵਾਲਾ ਪਾਸਾ ਘੋੜੀ ਦਾ ਕੋਈ ਪਤਾ ਬਾਈ?
ਸਾਹੋ ਵਾਲੇ ਦੀ ਜੀ।
ਸਾਹੋ ਨਹੀਂ, ਮਾਂ ਵਾਲਾ, ਮਾਂ ਵਾਲਾ ਬਾਈ।
ਇਹਦੀ ਘੋੜੀ ਦੀ ਮਾਂ ਸੀ, ਇਹ ਨਹੀਂ ਪਤਾ ਜੀ।
ਹਾਂ ਉਹ ਨਹੀਂ ਪਤਾ।
ਨਹੀਂ, ਇਹ ਨਹੀਂ ਪਤਾ ਜੀ।
ਠੀਕ ਆ ਬਾਈ। ਤੇ ਬਾਕੀ ਘੋੜੀ ਦਾ ਵੀ ਬਾਈ ਕੰਨ ਕੁੰਨ ਖੂਬਸੂਰਤ ਆ ਹਨਾ।
ਹਾਂਜੀ।
ਤੇ ਇਹ ਇਹਦੀ ਹਾਈਟ ਕਿੰਨੀ ਦੱਸਿਆ ਸੀ ਤੁਸੀਂ ਮੈਨੂੰ?
ਇਹ ਸੱਠੋਂ ਬਾਹਰ ਹੋ ਗਈ ਜੀ।
ਸੱਠੋਂ ਬਾਹਰ। ਇਹ ਤੋਂ ਬਾਅਦ ਬਾਈ ਆਹ ਘੋੜੀ ਇਧਰ ਨੁਕਰੀ, ਇਹ ਵੀ ਇਹ ਵੀ ਘਰੇ ਆ ਬਾਈ।
ਇਹ ਐਂਕਰ ਦੀ, ਇਹ ਵੀ ਘਰੇ ਹੈ ਜੀ।
ਹੂੰ ਠੀਕ ਆ ਬਾਈ।
ਇਹ ਐਂਕਰ ਦੀ ਹੈ ਜੀ, ਬਾਈ ਸੰਦੀਪ ਕੋਲੇ ਹੁੰਦਾ ਸੀ ਐਂਕਰ, ਜਿਹੜਾ ਚੈਂਪੀਅਨ ਬਣਿਆ ਜੀ।
ਐ ਠੀਕ ਆ ਬਾਈ, ਐਂਕਰ ਦੀ ਇਹਦੀ ਹਾਈਟ ਕਿੰਨੀ ਆ ਬਾਈ?
ਇਹ ਹੋਊਗੀ ਜੀ ਬਾਹਠ ਪਲੱਸ।
ਠੀਕ ਹੈ ਬਈ, ਬਾਹਠ ਪਲੱਸ ਹੈਗੀ ਆ।
ਬੱਚੀ ਉਹਦੀ ਆਪਣੇ ਜੈਵੀ ਦੀ ਆ ਗਈ ਜੀ।
ਇਹ ਵੀ ਬੱਚੀ ਜੈਬੀ ਦੀ ਆ ਗਈ।
ਹਾਂਜੀ।
ਤੇ ਕੰਨ ਕੁੰਨ ਬਈ ਇਹਦਾ ਵੀ ਬਹੁਤ ਸੋਹਣਾ ਹਨਾ, ਤੇ ਮਜ਼ਬੂਤ ਆ ਬਈ।
ਹਾਂ, ਮਜ਼ਬੂਤ ਬਹੁਤ ਹੈ ਜੀ।
ਕਿੰਨੇ ਟਾਈਮ ਦੀ ਹੋ ਗਈ ਬਈ ਇਹ ਬੱਚੀ?
ਇਹ ਹੋਊਗੀ ਜੀ ਤਿੰਨ ਮਹੀਨਿਆਂ ਦੇ ਕਰੀਬ।
ਤਿੰਨ ਮਹੀਨੇ ਦੇ ਤਕਰੀਬਨ ਇਹ ਹੋ ਗਈ।
ਹਾਂਜੀ।
ਤੇ ਬੱਚੀ ਬਈ ਭੌਰੀਆਂ ਭੂਰੀਆਂ ਕੰਨਾਂ ਵੀ ਓਕੇ ਹੈ ਜਮਾ।
ਹਾਂ, ਓਕੇ ਹੈ, ਜਮਾ ਓਕੇ ਹੈ ਜੀ।
ਹੂੰ ਬਾਕੀ ਬਈ ਕੰਨ ਹੀ ਮੈਨੂੰ ਤਾਂ ਸੋਹਣੇ ਲੱਗੇ ਨਾ, ਪਤਲਾ ਜਿਹਾ ਕੰਨ, ਛੋਟਾ ਜਿਹਾ ਹਨਾ।
ਹਾਂਜੀ।
ਤੇ ਵੱਡੇ ਭਾਈ ਇਹ ਕਿਵੇਂ ਸੂਈ ਆ ਕੁੜੀ?
ਦੋ ਦੰਦੀ ਹੈ ਜੀ।
ਦੋ ਦੰਦ ਦੀ ਆ ਹਜੇ।
ਹਾਂ, ਪਹਿਲਾ ਸੂਈ ਸੂਈ ਹੈ ਜੀ ਇਹ।
ਹੂੰ ਠੀਕ ਹੈ ਠੀਕ ਹੈ ਬਈ, ਪਹਿਲਾ ਸੂਈ ਸੂਈ ਆ। ਹੂੰ ਠੀਕ ਹੈ ਠੀਕ ਹੈ ਬਈ।
ਹਾਂ, ਦੁਬਾਰਾ ਫਿਰ ਇਸ ਜੈਵੀ ਤੋਂ ਗੱਭਣ ਹੈ ਜੀ।
ਆਹ ਸਿਸਟਮ ਦੇਖੋ ਦੋਸਤੋ, ਇੱਕ ਹੋਰ ਦਿਖਾਵਾਂ ਤੁਹਾਨੂੰ ਮੈਂ ਹੈਂ। ਇੱਧਰ ਪਿੱਛੇ ਵੀ ਦਿਖਾ ਦੇ ਕਰਨਾ, ਮਤਲਬ ਉੱਤਲੇ ਪਾਸੇ ਖੁਰਨੀ ਤੇ ਥੱਲੜਲੇ ਪਾਸੇ ਬੱਤਕਾਂ ਜਾਂ ਕੁਝ ਵੀ ਕੁੱਕੜ ਜਾਂ ਕੋਈ ਵੀ ਪੰਛੀ ਹੈ ਨਾ, ਕਬੂਤਰ ਵਗੈਰਾ ਬਈ, ਥੱਲੇ ਹੀ ਖੁੱਡੇ ਬਣਾਏ ਹੋਏ ਨੇ ਵੀ ਪੱਕਾ ਕੰਮ ਨਾਲ ਹੀ ਕਰਿਆ ਹੋਇਆ।
ਹਾਂਜੀ ਹਾਂਜੀ, ਖੁੱਡੇ ਬਣੇ ਹੋਏ ਥੱਲੇ ਜੀ। ਹਾਂਜੀ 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 ਹਾਂਜੀ।
ਇੱਧਰਲੀ ਸਾਈਡ ਵੀ ਆ ਗਿਆ। ਤੇ ਇੱਧਰ ਬਈ ਆਹ ਬੱਚੀ।
ਇਹ ਇਹ ਆਪਣਾ ਬਾਈ ਤਾਰੀ ਕੋਲੇ ਹੁੰਦਾ ਸੀਗਾ ਜੀ ਰਾਜ ਸ਼ਿੰਗਾਰ ਘੋੜਾ, ਜਿਹੜਾ ਹੁਣ ਗੁਜਰਾਤ ਦਿੱਤਾ ਜੀ ਉਹਨਾਂ ਨੇ, ਉਹਦੀ ਬੱਚੀ ਹੈ ਜੀ।
ਠੀਕ ਹੈ ਬਈ। ਹਾਂਜੀ, ਉਹਦੀ ਬੱਚੇ ਮੱਥੇ ਪਟਾ ਤੇ ਬਈ ਪੈਰ ਕੱਲਾ ਮੱਥੇ ਪਟਾ ਹੀ ਆ।
ਮੱਥੇ ਪਟਾ ਜੀ, ਕੱਲਾ ਮੱਥੇ ਪਟਾ ਜੀ। ਹਾਂਜੀ।
ਹੂੰ ਪਟਾ ਵੀ ਸੋਹਣਾ ਬਈ, ਮਾਰਕਿੰਗ ਚੰਗੀ ਆ ਹਨਾ। ਤੇ ਕਿੰਨੇ ਟਾਈਮ ਦੀ ਹੋ ਗਈ ਬਈ ਇਹ?
ਇਹ ਹੋ ਗਈ ਜੀ ਤਕਰੀਬਨ ਪੰਜ ਮਹੀਨਿਆਂ ਦੇ ਨੇੜੇ ਜੀ।
ਪੰਜ ਮਹੀਨੇ ਦੇ ਨੇੜੇ ਹੋ ਗਈ।
ਹਾਂਜੀ।
ਠੀਕ ਹੈ ਬਈ। ਤੇ ਇਹ ਇਹ ਵੀ ਘਰੀ ਰੱਖਣੀ ਆ ਬਈ?
ਘਰੇ ਘਰੇ ਜੀ, ਘਰੇ।
ਹੂੰ ਇਹ ਵੀ ਘਰੀ ਰੱਖਣੀ ਆ। ਇਹ ਤੋਂ ਬਾਅਦ ਵੱਡੇ ਭਾਈ ਇੱਧਰ ਆਹ ਘੋੜਾ ਆ ਗਿਆ ਆਪਣਾ ਹਨਾ, ਇਹ ਕਾਂਟੇ ਵਾਲਾ ਆ ਗਿਆ।
ਇਹ ਘੋੜਾ ਆ ਗਿਆ ਜੀ ਆਪਣਾ। ਹਾਂ, ਕਾਂਟੇ ਵਾਲਾ ਜੀ।
ਹੂੰ ਤੇ ਮਾਰਕਿੰਗ ਇਹਦੀ ਬਈ ਮੱਥੇ ਪਟਾ ਤੇ ਇੱਕ ਪੈਰ ਚਿੱਟਾ।
ਇੱਕ ਪੈਰ ਚਿੱਟਾ ਜੀ।
ਤੇ ਇਹ ਘੋੜੇ ਦਾ ਨਾਂ ਆਪਣਾ ਸੀਗਾ ਬਈ ਚੇਤਕ।
ਚੇਤਕ।
ਚੇਤਕ ਇਹ ਦੋਸਤੋ ਕਾਲੇ ਕਾਂਟੇ ਦਾ ਬੱਚਾ ਜਿਹੜਾ ਆਪਾਂ ਸਟਾਰਟਿੰਗ 'ਚ ਗੱਲ ਕਰਕੇ ਹਟਿਆ।
ਹਾਂ, ਮਾਂ ਇਹਦੀ ਪ੍ਰਭਾਤ ਦੀ ਹੈ ਜੀ।
ਹੂੰ ਮਾਂ ਇਹਦੀ ਪ੍ਰਭਾਤ ਦੀ ਸੀ ਬਾਈ।
ਹਾਂਜੀ ਹਾਂਜੀ।
ਤੇ ਇਹ ਇਹਦੀ ਫੀਸ ਆਪਣੇ ਦੀ ਹੈਗੀ ਆ ਇੱਕੀ ਹਜ਼ਾਰ ਰੁਪਈਆ।
ਇੱਕੀ ਹਜ਼ਾਰ ਜੀ।
ਤੇ ਹਾਈਟ ਇਹਦੀ ਹੈਗੀ ਬਈ ਚੌਂਹਠ ਪਲੱਸ, ਚੌਂਹਠ।
ਚੌਂਹਠ ਚੌਂਹਠ ਪਲੱਸ ਆ ਜੀ।
ਠੀਕ ਹੈ ਬਾਈ। ਤੇ ਇਹ ਇਹ ਠੀਕ ਹੈ ਬਈ, ਚਾਰ ਦੰਦ ਹੈ।
ਚਾਰ ਦੰਦ ਆ ਜੀ।
ਬਾਕੀ ਦੋਸਤੋ ਇਹਦੇ ਤਿੰਨ ਰਿਜ਼ਲਟ ਆ ਚੁੱਕੇ ਨੇ, ਰਿਜ਼ਲਟ ਤੁਹਾਨੂੰ ਆਪਾਂ ਅੱਗੇ ਦਿਖਾ ਦਿੰਨੇ ਆ ਹੈਂ, ਫੋਟੋਆਂ ਵਗੈਰਾ ਵੀ ਲਾ ਦਿੰਨੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਆਜੋ ਬਈ ਹੁਣ ਉਧਰ ਨੁਕਰਾ ਉਧਰ ਖੜਾ ਬਈ ਹਨਾ, ਆ ਉਹਨਾਂ ਨੂੰ ਨੁਕਰਾ ਦਿਖਾ ਦੇ, ਨਾਲੇ ਉਧਰਲੇ ਜਾਨਵਰ ਦਿਖਾ ਦੇਗੇ।
ਹਾਂ, ਨੁਕਰਾ ਉਧਰ ਹੈ ਜੀ।
ਉਹ ਬਈ ਉਹ ਉਹੀ ਆ ਗਿਆ ਗ੍ਰੇ ਹਾਊਂਡ ਹੀ ਆ ਜਿਹੜਾ ਮੈਂ ਕਹਿੰਦਾ ਸੀ ਹਨਾ।
ਹਾਂ, ਗ੍ਰੇ ਹਾਊਂਡ, ਗ੍ਰੇ ਹਾਊਂਡ ਜੀ।
ਉਹ ਜਿਹੜਾ ਕੋਈ ਮੇਰੇ ਵਰਗਾ ਜ਼ਿਆਦਾ ਲਿੱਸਾ ਆਇਆ ਹੋਵੇ ਉਹਨੂੰ ਤਾਂ ਹੀ ਕਹਿ ਦਿੰਦਾ ਸਰਕਾਰੀ ਕੁੱਤੇ ਵਰਗਾ ਇਲਾਕਾ ਸਾਫ ਹਨਾ, ਕਹਿੰਦੇ ਉਹ ਤਾਂ ਹੀ ਪਤਲੇ ਜਿਹੇ ਹੁੰਦੇ ਹਨਾ ਬਿੰਦੇ ਬਾਈ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਆਹ ਆਹ ਕਬੂਤਰਾਂ ਦੇ ਖੁੱਡੇ ਆ ਗਏ ਸਾਰੇ ਜੀ।
ਹੂੰ ਠੀਕ ਆ ਬਈ। ਆਹ ਕਬੂਤਰ ਵੀ ਮਤਲਬ ਬੜੇ ਸ਼ੌਂਕ ਨਾਲ ਤੇ ਅੰਦਰ ਬੜੇ ਮਤਲਬ ਵਧੀਆ ਤਰੀਕੇ ਨਾਲ ਰੱਖੇ ਹੋਏ ਨੇ, ਨਹੀਂ ਤਾਂ ਅੰਦਰ ਬਈ ਇਹ ਜਿਵੇਂ ਬਿੱਠਾ ਮੁੱਠਾ ਵਾਲਾ ਨਾ ਹਮਾਰੀ ਰੱਖਦੇ ਆ ਹਨਾ।
ਹਾਂਜੀ ਹਾਂਜੀ। ਹਾਂ ਹਾਂ, ਨਹੀਂ ਨਹੀਂ, ਬਹੁਤ ਵਧੀਆ ਰੱਖੇ ਹੋਏ ਜੀ।
ਹੂੰ ਤੇ ਵਧੀਆ ਪੂਰਾ ਐ ਸਫਾਈ ਨਾਲ ਕੰਮ ਕਰਿਆ ਹੋਇਆ ਦੋਸਤੋ ਕਬੂਤਰਾਂ ਵਾਲਾ ਵੀ। ਦੇਖੋ ਤੁਸੀਂ ਖੁੱਡੇ ਖੱਡੇ ਪੂਰੇ ਵਧੀਆ ਬਣਾਏ ਹੋਏ ਨੇ। ਤੁਹਾਡੀ ਨੂੰ ਕਰਨਾ ਧਿਆਨ ਨਾਲ, ਇੱਥੇ ਬੱਤਕ ਕੁਝ ਵੀ ਕੁਝ ਵੀ ਪੈਰ ਥੱਲੇ ਆ ਸਕਦਾ। ਡਰ ਗਿਆ ਸੀ ਉਹ ਵਿਚਾਰਾ। ਅੱਛਾ ਬਈ ਹੁਣ ਇੱਧਰ ਆਹ ਘੋੜੀ ਖੜੀ ਆ ਬਈ, ਇਹ ਰਾਜਹੰਸ ਦੀ ਆ ਗਈ।
ਇਹ ਵੀ ਕੁੜੀ ਰਾਜਹੰਸ ਦੀ ਆ ਗਈ ਜੀ।
ਕਿੰਨੇ ਟਾਈਮ ਦੀ ਆ ਬਈ ਇਹ?
ਇਹ ਹੋਊਗੀ ਜੀ ਸੱਤ ਅੱਠ ਸਾਲ ਦੀ ਹੋ ਗਈ ਕੁੜੀ।
ਸੱਤ ਅੱਠ ਸਾਲ।
ਬੱਚੇ ਬਹੁਤ ਚੰਗੇ ਦਿੱਤੇ ਜੀ।
ਹਾਈਟ ਕਿੰਨੀ ਕਾ ਬਈ?
ਹਾਈਟ ਬਸ ਸੱਠ ਦੇ ਕਰੀਬ ਹੀ ਹੋਊਗੀ ਜੀ।
ਸੱਠ ਤਕਰੀਬਨ ਹਾਈਟ। ਅੱਛਾ ਬਈ, ਕਿੰਨੇ ਸੂਏ ਸੂਪੀ ਗਈ ਇਹ?
ਹਾਂਜੀ। ਇਹ ਆਪਣੇ ਕੋਲੇ ਚਾਰ ਸੂਏ ਸੂਪੀ ਜੀ।
ਚਾਰ ਸੂਏ ਸੂਪੀ ਬਈ।
ਹਾਂਜੀ। ਹੁਣ ਇਹ ਆਪਣੇ ਕੰਟੇ ਵਾਲੇ ਤੋਂ ਗੱਭਣਾ ਜੀ।
ਇਹ ਵਧੀਆ ਚੰਗੇ ਦਿੱਤੀ। ਠੀਕ ਆ ਬਈ, ਹੁਣ ਘੰਟੇ ਵਾਲੇ ਤੋਂ ਗੱਭਣ।
ਹਾਂ, ਗੱਭਣਾ ਜੀ ਉਹ ਤੋਂ।
ਕਿੰਨੇ ਟਾਈਮ ਦੀ ਗੱਭਣ ਹੋ ਗਈ ਬਈ?
ਇਹ ਚੈੱਕ ਹੀ ਹੋਈ ਹੈ ਜੀ, ਮੰਨ ਕੇ ਚਲੋ ਬਸ ਪੰਤਾਲੀ ਕੁ ਦਿਨ ਦੀ।
ਹੂੰ ਚੈੱਕ ਪਾਸ ਹੋ ਗਈ। ਤੇ ਆਹ ਨੁਕਰੀ ਬੱਚੀ ਕਿਹੜੇ ਦੀ ਆ ਬਈ?
ਹਾਂਜੀ ਹਾਂਜੀ। ਇਹ ਨੁਕਰੀ ਬੱਚੀ ਆਪਣੇ ਕੋਲੇ ਹੁੰਦਾ ਸੀਗਾ ਜੀ ਇੱਕ, ਜਿਹੜਾ ਆਪਣੇ ਰਾਮਿਆਣੇ ਹੁੰਦਾ ਸੀਗਾ ਜੀ ਘੋੜਾ, ਉਹ ਆਪਣੇ ਕੋਲ ਕਾਫੀ ਟਾਈਮ ਰਿਹਾ ਜੀ, ਉਹਦੀ ਬੱਚੀ ਹੈ ਜੀ ਇਹ।
ਠੀਕ ਆ ਬਈ। ਹੂੰ ਠੀਕ ਹੈ ਬਈ, ਇਹ ਉਹਦੀ ਬੱਚੀ ਆ। ਕਿੰਨੇ ਟਾਈਮ ਦੀ ਹੋ ਗਈ ਬਈ ਇਹ?
ਹਾਂਜੀ ਹਾਂਜੀ। ਇਹ ਹੋਊਗੀ ਤਕਰੀਬਨ ਚਾਰ ਪੰਜ ਮਹੀਨਿਆਂ ਦੀ ਜੀ।
ਹੂੰ, ਚਾਰ ਪੰਜ ਮਹੀਨੇ ਦੀ ਹੋ ਗਈ।
ਹਾਂਜੀ ਹਾਂਜੀ।
ਤੇ ਆਹ ਘੋੜੀ ਬਈ?
ਇਹ ਘੋੜੀ ਪ੍ਰਤਾਪ ਦੀ ਹੈ ਜੀ, ਜੈਵੀ ਤੋਂ ਹੁਣ ਗੱਭਣ ਹੈ ਜੀ, ਇਹ ਦੋ ਦੰਦ ਲੱਗ ਗਈ।
ਇਹ ਪ੍ਰਤਾਪ, ਇਹ ਦੋ ਦੰਦ ਲੱਗੀ ਬਈ ਜੈਬੀ ਤੋਂ।
ਹਾਂ, ਇਹ ਜਿਹੜੀ ਆਪਣੀ ਸਾਹੋਕਿਆਂ ਵਾਲੀ ਘੋੜੀ ਹੈ ਜੀ, ਉਹਦੀ ਬੱਚੀ ਹੈ ਇਹ।
ਹੂੰ, ਚੈੱਕ ਪਾਸ ਹੋ ਗਈ ਬਈ ਇਹ?
ਹਾਂ, ਚੈੱਕ ਪਾਸ ਹੈ ਜੀ।
ਹੂੰ, ਤੇ ਇਹਦੀ ਹਾਈਟ ਕਿੰਨੀ ਹੈ ਬਾਈ?
ਇਹ ਤਾਂ ਹੋਊਗੀ ਤਕਰੀਬਨ ਮੰਨ ਲਓ ਤਰੇਹਠ ਦੇ ਕਰੀਬ ਜੀ।
ਤਰੇਹਠ ਦੇ ਤਕਰੀਬਨ।
ਹਾਂਜੀ।
ਹਾਈਟ ਫੁੱਟ ਚੰਗੀ ਆ ਬਾਈ ਘੋੜੀ ਬਈ, ਹਨਾ?
ਹਾਂ, ਹਾਈਟ ਚੰਗੀ ਹੈ ਜੀ।
ਤੇ ਜੇ ਵੀਰ ਬਾਈ ਤੁਸੀਂ ਆਪ ਵੀ ਕਰਦੇ ਹੋ ਰਾਈਡਿੰਗ ਕਰਾਉਂਦੀ ਹੈ ਇਸ ਵਾਰੀ ਸੂਰੀ ਬਾਈ ਇਹ?
ਨਹੀਂ, ਮੈਂ ਨਹੀਂ ਕਦੇ ਚੜ੍ਹਿਆ ਜੀ, ਇਹ ਮੁੰਡੇ ਹੀ ਚੜ੍ਹਦੇ ਆ।
ਅੱਛਾ ਬਾਈ, ਮੁੰਡੇ ਹੀ ਚੜ੍ਹਦੇ ਆ। ਸਵਾਰੀ ਉਹ ਵਧੀਆ, ਸਵਾਰੀ ਸੂਰੀ ਕਰਾ ਲੈਂਦੀ ਆ ਬਾਈ?
ਨਹੀਂ, ਇਹਦੇ ਤੇ ਨਹੀਂ ਹਜੇ ਚੜ੍ਹਨ ਲੱਗੇ, ਦੂਜੀਆਂ ਘੋੜੀਆਂ ਤੇ ਚੜ੍ਹਦੇ ਆ ਜੀ। ਇਹਦਾ ਹਜੇ ਫਿਰ ਦੋ ਦੰਦ ਹੀ ਇਹਨਾਂ ਬੱਚੀਆਂ ਚੋਂ ਹੀ।
ਠੀਕ ਆ, ਦੋ ਦੰਦ ਦੀ ਛੋਟੀ ਆ ਹਲੇ, ਹਨਾ?
ਹਾਂ, ਛੋਟੀ ਹੈ ਜੀ।
ਤੇ ਇਹ ਤੋਂ ਬਾਅਦ ਬਾਈ ਆਹ ਵਛੇਰਾ।
ਆਹ ਬਛੇਰਾ ਜੋਰਾਵਰ ਦਾ ਆ ਗਿਆ ਜੀ, ਇਹ ਜੋਰਾਵਰ ਦਾ ਜੀ।
ਠੀਕ ਆ ਬਾਈ, ਜੋਰਾਵਰ ਦਾ।
ਹਾਂ, ਇਹ ਆਪਾਂ ਬਾਹਰ ਵੀ ਕੱਢ ਕੇ ਦਿਖਾ ਦਿਆਂਗੇ ਜੀ।
ਹਾਂ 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 ਬਾਈ, ਬਾਹਰ ਕੱਢ ਕੇ ਦਿਖਾ ਦਿਆਂਗੇ।
ਇਹ ਸੇਲ ਵਾਸਤੇ ਹੈ ਜੀ। ਇਹਦੀ ਮਾਂ ਪ੍ਰਭਾਤ ਦੀ ਆ, ਮਾਂ ਖੜੀ ਹੈ ਜੀ ਇਹਦੀ,
ਤੇ ਠੀਕ ਆ ਨਾ, ਮਾਂ ਵੀ ਨਾਲ ਹੀ ਖੜੀ। ਇਹ ਫੁੱਲ ਫੁੱਲੀ ਆ ਬਾਈ, ਮੱਥੇ ਗੱਲਾਂ ਮਾਰ ਕੇ।
ਮੱਥੇ ਫੁੱਲ ਆ ਜੀ।
ਹੂੰ, ਕਿੰਨੇ ਟਾਈਮ ਦਾ ਹੋ ਗਿਆ ਬਾਈ ਇਹ ਜਗਵੀਰ?
ਇਹ ਤਕਰੀਬਨ ਸਾਲ ਦਾ ਹੀ ਹੋ ਗਿਆ ਜੀ।
ਠੀਕ ਆ ਬਾਈ, ਇੱਕ ਸਾਲ ਦਾ ਹੋ ਗਿਆ।
ਹਾਂ, ਇਹ ਉੱਥੇ ਦਾਦਾ ਵਾਲਿਆਂ ਕੋਲੇ ਹੁੰਦਾ ਸੀ ਜਿਹੜਾ ਜੋਰਾਵਰ ਜੀ, ਹੁਣ ਉਹਨਾਂ ਨੇ ਸੇਲ ਕੀਤਾ, ਉਹਦਾ ਬੱਚਾ ਜੀ ਇਸ ਘੋੜੀ ਦਾ ਹੈ।
ਹੂੰ, ਠੀਕ ਆ ਬਾਈ। ਆ ਇੱਧਰ ਇਹਦੀ ਮਾਂ ਖੜੀ ਆ, ਇਹ ਮਾਂ ਇਹਦੀ ਪ੍ਰਭਾਤ ਦੀ ਆ ਗਈ।
ਹਾਂ, ਇਹ ਪ੍ਰਭਾਤ ਦੀ ਹੈ ਜੀ। ਹਾਂਜੀ ਹਾਂਜੀ।
ਤੇ ਆਪ ਇਹ ਆ ਗਿਆ ਆਪਣਾ ਜੋਰਾਵਰ ਦਾ, ਹਨਾ?
ਜੋਰਾਵਰ ਦਾ ਜੀ। ਹਾਂਜੀ।
ਮਾਂ ਦੀ ਹਾਈਟ ਕਿੰਨੀ ਆ ਬਾਈ ਇਹਦੀ?
ਮਾਂ ਬਾਟੋ ਬਲਾ ਬਾਹਰ ਹੈ ਜੀ।
ਮਾਂ ਦੀ ਬਾਹਰ ਤੋਂ ਬਾਹਰ ਆ।
ਹਾਂਜੀ, ਬਾਹਰ ਤੋਂ ਬਾਹਰ।
ਠੀਕ ਆ ਬਾਈ। ਇੱਧਰ ਆ ਨੁਕਰਾ ਬਾਈ, ਨੁਕਰੀ ਨੁਕਰੀ ਬੱਚੀ ਆ।
ਇਹ ਨੁਕਰੀ ਬੱਚੀ ਹੈ ਜੀ, ਉਹਦੀ ਦੇਵਸ਼ਾਨ ਦੀ ਹੈ ਜੀ। ਇਹ ਵੀ ਉਸੇ ਘੋੜੀ ਦੀ ਹੈ ਜੀ, ਪਿਛਲੇ ਸੂਏ ਦੀ।
ਹੂੰ, ਠੀਕ ਆ ਬਾਈ, ਠੀਕ ਆ ਬਾਈ।
ਇਹ ਸਾਲ ਤੋਂ ਉੱਤੇ ਹੋ ਗਈ ਵਿਚਾਰੀ।
ਹੂੰ, ਇਹ ਉਹ ਕੁੜੀ ਦੀ ਆਪਣੀ ਜਿਹੜੀ ਹਾਂ, ਠੀਕ ਆ ਠੀਕ ਆ ਬਾਈ, ਬਾਰਾਂ ਤੇਰਾਂ ਸੂਏ ਸੂਪੀ ਜਿਹੜੀ ਕਹਿੰਦੇ ਸੀ, ਹਨਾ?
ਸਾਹੋ ਵਾਲੇ ਦੀ ਹੈ ਜੀ, ਜਿਹੜੀ ਵੱਡੀ ਘੋੜੀ ਆਪਣੇ। ਹਾਂਜੀ ਹਾਂਜੀ।
ਤੇ ਇਹ ਵੀ ਉਹਦੀ ਬੱਚੀ ਆ।
ਹਾਂਜੀ ਹਾਂਜੀ।
ਬੱਚੀ ਬਾਈ ਇਹ ਵੀ ਚੰਗੀ ਤਿਆਰ ਹੋਈ ਜਾਂਦੀ ਆ।
ਬਹੁਤ ਚੰਗੀ। ਹਾਂਜੀ।
ਹੂੰ, ਤੇ ਆਹ ਬਾਈ ਗਾਹਾਂ ਵਾਲੀ ਬੱਚੀ, ਗਾਹਾਂ ਵਾਲੀ ਬੱਚੀ ਦਿਲਸ਼ਾਨ ਦੀ ਆ ਗਈ।
ਇਹ ਦਿਲਸ਼ਾਨ ਦੀ ਆ ਗਈ ਜੀ। ਹਾਂ, ਇਹ ਆਪਣੀ ਉਹ ਜਿਹੜੀ ਰਾਜਹੰਸ ਵਾਲੀ ਹੈ ਜੀ, ਜਿਹੜੀ ਆਪਾਂ ਘੋੜੀ ਵੇਖੀ ਸੀ, ਉਹਦੀ ਬੱਚੀ ਆ
ਠੀਕ ਆ ਬਾਈ। ਇਹ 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 ਵੀ ਆਪਣੇ ਕੋਲ ਹੀ ਜਨਮ ਆਪਣੇ ਕੋਲ ਕਰਦੀ ਬਾਈ ਦਾ।
ਆਪਣੇ ਕੋਲੇ ਹੀ। ਹਾਂਜੀ, ਇੱਥੇ ਬਾਈ ਬੂਟੇ ਕੋਲੇ ਆਇਆ ਸੀਗਾ ਜੀ ਘੋੜਾ ਦਿਲਸ਼ਾਨ ਉਦੋਂ ਬਠਿੰਡੇ, ਉਦੋਂ ਘੋੜੀ ਮਿਲਾਈ ਸੀ ਆਪਾਂ।
ਹੂੰ, ਅੱਛਾ ਬਾਈ।
ਪੰਜ ਕਿੱਲਿਆਂ ਬੱਚੀ ਹੈ ਇਹ।
ਹੂੰ, ਠੀਕ ਆ ਬਾਈ। ਤੇ ਇਹ ਇਹ ਵੀ ਮੰਨ ਕੇ ਚਲੋ ਘਰੇ ਹੈ ਬਾਈ, ਇਹ ਜਾਨਵਰ ਸਾਰੇ ਘਰੇ ਰੱਖੇ ਹੋਏ, ਵੇਚਣਾ ਕੋਈ ਨਹੀਂ ਇਹਨਾਂ ਚੋਂ।
ਘਰੇ ਰੱਖੇ ਹੋਏ ਆ ਜੀ, ਨਹੀਂ ਵੇਚਣਾ ਨਹੀਂ, ਬਸ ਕੱਲਾ ਇੱਕ ਬਛੇਰਾ ਹੀ ਸੇਲ ਹੈ ਜੀ, ਬਾਕੀ ਸਾਰੇ ਜਾਨਵਰ ਘਰੇ ਰੱਖੇ ਆ ਜੀ।
ਹੂੰ, ਠੀਕ ਆ ਬਾਈ। ਇੱਕ ਵਛੇਰਾ ਵਛੇਰੀ ਸੇਲ ਆ। ਇੱਧਰ ਵੀ ਬਾਈ ਫਿਰ ਆਹ ਆਪਣਾ ਆ ਗਿਆ ਕੁੱਤਾ, ਹਨਾ?
ਹਾਂਜੀ ਹਾਂਜੀ। ਇਹ ਜਰਮਨ ਸ਼ੈਫਰਡ ਹੈ ਜੀ।
ਤੇ ਕੁੱਤ ਕੁੱਤੇ ਬਾਈ ਟੋਟਲ ਕਿੰਨੇ ਰੱਖ ਰੱਖੇ ਜੇ ਵੀਰ ਬਾਈ?
ਕੁੱਤੇ ਆਪਣੇ ਕੋਲੇ ਹੈਗੇ ਆ ਜੀ ਛੇ ਸੱਤ।
ਛੇ ਸੱਤ ਕੁੱਤੇ ਹੈਗੇ ਨੇ। ਇੱਕ ਜਰਮਨ ਸ਼ੈਫਰਡ ਹੋ ਗਿਆ, ਕਰਨਾ ਨੇੜੇ ਨਾ ਹੋਈ ਹੈ।
ਹਾਂਜੀ ਹਾਂਜੀ। ਜਰਮਨ ਸ਼ੈਫਰਡ ਹੋ ਗਿਆ ਜੀ, ਗੱਦੀ ਗੱਦੀ ਹੋ ਗਿਆ ਜੀ, ਗੱਦੀ ਜੋੜਾ ਹੋ ਗਿਆ, ਗ੍ਰੇ ਹਾਊਂਡ ਹੋ ਗਿਆ ਜੀ ਇੱਕ ਉਹ।
ਇੱਕ ਗੱਦੀ ਹੋ ਗਿਆ, ਇੱਕ ਉਹ ਗ੍ਰੇ ਹਾਊਂਡ ਹੋ ਗਿਆ, ਤੇ ਇੱਕ ਇੱਧਰ ਉਹ ਬੱਚਾ ਫਿਰਦਾ ਸੀ ਹਨਾ ਜਰਮਨ।
ਹਾਂਜੀ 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 ਹਾਂਜੀ।
ਹੂੰ, ਇੱਕ ਆ ਫਿਰਦਾ ਇੱਧਰ।
ਕਲਚਰ ਹੈਗੇ ਆ ਜੀ।
ਠੀਕ ਆ ਬਾਈ। ਆ ਜਰਮਨ ਬਾਈ ਕਈ ਕਈ ਕਰ ਰੱਖੇ ਬੱਚੇ ਹੈ।
ਉਹ ਉਧਰ ਪੋਨੀ ਹੈ ਜੀ, ਉਧਰ ਪੋਨੀ ਹੈ ਜੀ।
ਠੀਕ ਆ ਬਾਈ, ਪੋਨੀ ਵੀ ਹੈਗਾ। ਹੂੰ, ਆ ਆ ਗੱਦੀ ਹੈ ਨਾ ਬਾਈ?
ਇਹ ਗੱਦੀ ਹੈ ਜੀ ਬੱਚੇ, ਗੱਦੀ ਹੈ ਬੱਚੇ, ਜੋੜੀ ਇਹ ਗੱਦੀ ਹੈ ਜੀ।
ਠੀਕ ਠੀਕ ਆ ਬਾਈ, ਜੋੜੀ ਗੱਦੀ ਦੀ ਰੱਖ ਰੱਖੀ ਆ।
ਹਾਂ, ਉਹ ਪੋਨੀ ਹੈ ਜੀ ਉਧਰ,
ਹੂੰ, ਪੋਨੀ ਕਿਹੜੇ ਪਾਸੇ ਬਈ?
ਇੱਧਰ ਹੈ ਜੀ।
ਇੱਧਰ ਆ, ਹੋ ਸੀ ਹੋ ਸੀ। ਲਾਓ ਬਈ ਪੋਨੀ ਵੀ ਦਿਖਾਉਣੇ ਆ ਤੁਹਾਨੂੰ ਹੈਂ। ਤੇ ਇਹ ਹੁੰਦੇ ਆ ਛੋਟੇ ਛੋਟੇ ਪੋਨੀ, ਹਿਮਾਚਲ ਕਿ ਉਧਰਲੀ ਆ ਬਾਈ, ਇਹ ਹਿਮਾਚਲ ਵਾਲੀ ਹੁੰਦੇ ਨਾ।
ਹਾਂਜੀ ਹਾਂਜੀ।
ਹੂੰ, ਇਹ ਚੜ੍ਹਦੇ ਆ ਵਿਚਾਰੇ ਪਹਾੜ ਦੋਸਤੋ ਤੇ ਬਾਈ।
ਇਹ ਘੋੜੀ ਹੈ ਜੀ, ਉਹ ਘੋੜਾ ਜੀ।
ਹੂੰ, ਉਹ ਘੋੜਾ ਤੇ ਇਹ ਘੋੜੀ ਆ ਬਾਈ ਹੈ। ਇਹ ਇਹ ਬਾਈ ਮੰਨ ਕੇ ਚੱਲ ਕਿੰਨੇ ਕਿੰਨੇ ਟਾਈਮ ਦੇ ਆ?
ਆਹ ਤਾਂ ਹੋ ਗਈ ਮੈਨੂੰ ਲੱਗਦਾ ਸੱਤ ਅੱਠ ਸਾਲ ਦੀ ਹੋ ਗਈ ਜੀ, ਆਪਣੇ ਕੋਲੇ ਸੂਪੀ ਇਹ ਚਾਰ ਸੂਏ ਸੂਪੀ ਜੀ।
ਠੀਕ ਆ ਬਾਈ, ਚਾਰ ਸੌ ਸੂ ਵੀ ਇਹ ਆਪਣੇ ਕੋਲ ਪੋਨੀ।
ਹਾਂਜੀ ਹਾਂਜੀ।
ਹੂੰ, ਤੇ ਉਹ ਵਾਲਾ ਬਾਈ?
ਉਹ ਤਿੰਨ ਸਾਲ ਦਾ ਹੋ ਗਿਆ ਜੀ, ਇਸੇ ਦਾ ਬੱਚਾ ਹੀ ਉਹ।
ਉਹ ਇਹਦੇ ਬੱਚੇ ਹੀ ਆ?
ਹਾਂਜੀ ਹਾਂਜੀ।
ਤਿੰਨ ਸਾਲ ਦਾ ਹੋ ਗਿਆ ਹੈ। ਤੇ ਇਹ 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 ਵੀ ਬਾਈ ਮੰਨ ਕੇ ਚਲੋ ਵਧੀਆ ਰੇਟ ਰੂਟ ਵਧੀਆ ਮਿਲ ਜਾਂਦਾ ਬਈ ਇਹਨਾਂ ਦਾ ਜੇ ਊਂ?
ਨਹੀਂ, ਆਪਾਂ ਤਾਂ ਵੈਸੇ ਹੀ ਯਾਰ ਦੋਸਤਾਂ ਨੂੰ ਦਿੱਤੇ ਸੀਗੇ ਜੀ।
ਆਪਾਂ ਤਾਂ ਮੰਨ ਲਓ ਸ਼ੌਂਕ, ਹਾਂ, ਸ਼ੌਂਕ ਨੂੰ ਰੱਖੇ ਨੇ।
ਹਾਂ ਹਾਂਜੀ ਹਾਂਜੀ ਹਾਂਜੀ।
ਹੂੰ, ਆ ਜਾਓ ਬਈ, ਹੁਣ ਆਪਣਾ ਘੋੜਾ ਦਿਖਾ ਦਈਏ। ਅ ਜੈਬੀ ਆ ਆ ਗਿਆ ਬਈ ਆਪਣਾ ਜੈਬੀ ਹੈ।
ਹਾਂਜੀ।
ਤੇ ਜੈਬੀ ਦੀ ਬਈ ਹਾਈਟ ਹੈਗੀ ਆਪਣੇ ਦੀ ਅਠਾਹਠ ਇੰਚ, ਸਹੀ ਅਠਾਹਠ ਇੰਚ ਬਈ ਹੋ ਗਿਆ ਹੈ ਅੱਜ ਦੇ ਟਾਈਮ।
ਅਠਾਹਠ ਇੰਚ ਹੋ ਗਈ ਜੀ, ਦੋ ਦੰਦ। ਹਾਂ, ਅਠਾਹਠ ਹੋ ਗਿਆ ਜੀ।
ਹਲੇ ਦੋ ਦੰਦ ਆ ਬਈ, ਤੇ ਫਿਰ ਤਾਂ ਹਾਈਟ ਹੋਰ ਵੀ ਲੈ ਕੇ ਜਾਊਗਾ।
ਦੋ ਦੰਦ ਆ ਜੀ, ਹਜੇ ਤਾਂ ਹਾਈਟ ਹੋਰ ਕਰੂਗਾ ਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੂੰ, ਤੇ ਬਾਕੀ ਬਈ ਬੱਚਿਆਂ ਵਾਲੇ ਤਾਂ ਇਹਨੇ ਕਹਿਣੇ ਮੋੜ ਉੱਤੇ ਜਿਵੇਂ ਮੈਂ ਕਹਿ ਕੇ ਹਟਿਆ, ਬੱਚਿਆਂ ਵਾਲਾ ਦਾ ਸਿਰਾ ਲੱਗਦਾ।
ਬਹੁਤ ਵਧੀਆ ਜੀ। ਆਪਾਂ ਪਹਿਲਾਂ ਮੰਨ ਕੇ ਚਲੋ ਵੀ ਆਪਾਂ ਤਾਂਹੀਏ ਆਪਣੀਆਂ ਘੋੜੀਆਂ ਦੇ ਪਹਿਲਾਂ ਰਿਜ਼ਲਟ ਲੈ ਕੇ ਫੇਰ ਹੀ ਮੰਨ ਲਓ ਸਟਾਰਟ ਕੀਤੇ ਆ ਜੀ ਦੋਵੇਂ ਘੋੜੇ।
ਹੂੰ, ਬਈ ਮੈਨੂੰ ਨਾ ਸਾਰਿਆਂ ਨਾਲੋਂ ਘੈਂਟ ਕੰਮ ਲੱਗਾ ਤੁਹਾਡਾ ਵੀ ਵੀਡੀਓ ਬਣਾਈ ਉਦੋਂ ਆ ਜਦੋਂ ਰਿਜ਼ਲਟ ਆ ਗਏ ਹਨਾ, ਤੇ ਸਵਾਦ ਵੀ ਉਹ ਵੀਡੀਓ ਕਰਨਾ ਹੁੰਦਾ ਜਿਹੜੇ ਘੋੜੇ ਦੇ ਰਿਜ਼ਲਟ ਆਏ ਪਏ ਹੋਣ ਹਨਾ ਬਈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਤੇ ਕਿਉਂ ਸਾਰਾ ਕੁਝ ਮਤਲਬ ਪਾਣੀ ਹੋ ਜਾਂਦਾ, ਸਾਰੇ ਸਾਹਮਣੇ ਅੱਖਾਂ ਦੇ ਆ ਜਾਂਦਾ ਕੰਮ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਇਹ ਬਈ ਜੈਵੀਰ ਆਪਣਾ ਮੰਨ ਕੇ ਚੱਲੋ ਪੰਜ ਕੁ ਘੋੜੀਆਂ ਤੇ ਪਹਿਲਾਂ ਛੱਡਿਆ ਸੀਗਾ, ਤੇ ਹੁਣ ਇਸ ਤੋਂ ਬਾਅਦ ਇਹ ਵੀ ਇੱਕੀ ਹਜ਼ਾਰ ਫੀਸ ਤੇ ਕਰਤਾ ਓਪਨ।
ਹਾਂਜੀ ਹਾਂਜੀ। ਇਹ ਹਾਂ ਇੱਕੀ ਹਜ਼ਾਰ ਦੇ ਜੀ।
ਹੂੰ, ਇੱਕੀ ਹਜ਼ਾਰ ਫੀਸ ਤੇ ਦੋਸਤੋ ਜੈਵੀਰ ਕਰਤਾ ਓਪਨ। ਤੇ ਜੈਵੀਰ ਦਾ ਨਾ ਤੁਸੀਂ ਕਲਿੱਪਾਂ 'ਚ ਦੇਖੋਗੇ ਉਹ ਕੰਨ ਥੋੜਾ ਜਿਹਾ ਲੱਗਦਾ ਮੁੜਿਆ ਹੋਇਆ, ਤੇ ਉਹ ਬਾਈ ਆਪਣੇ ਦੋਸਤਾਂ ਨੂੰ ਵੀ ਦੱਸ ਦਿੰਦੇ ਆਪਾਂ, ਉਹ ਕੰਨ ਦੋਸਤੋ ਐਕਸੀਡੈਂਟਲੀ ਟੁੱਟਿਆ ਹੋਇਆ, ਮਤਲਬ ਉਹ ਤੇ ਘੋੜੀ ਤੇ ਇਹ ਆਪਸ ਵਿੱਚ ਲੜ ਪਏ ਤੇ ਉਹ ਸੱਟ ਲੱਗ ਗਈ ਬਾਈ।
ਹਾਂਜੀ ਹਾਂਜੀ। ਹਾਂ, ਉਹ ਘੋੜੇ ਨੇ ਨਾ ਮੰਨ ਲਓ ਕੱਟਦਾ ਸੀਗਾ ਜੀ, ਉਹਦੇ ਟਾਂਕੇ ਲੱਗੇ ਆ।
ਹੂੰ, ਅੱਛਾ ਬਈ, ਟਾਂਕੇ ਲੱਗਣ ਕਰਕੇ ਉਹ ਕੰਨ ਤਾਂ ਹੀ ਡਿੱਗ ਪਿਆ।
ਹਾਂ, ਉਹ ਕੰਨ ਐਂ ਟੇਢਾ ਹੋ ਗਿਆ ਜੀ।
ਹੂੰ, ਪਰ ਉਹ ਜਿਹੜਾ ਮਤਲਬ ਚਲੋ ਉਹਦਾ ਜਿਹੜਾ ਨੁਕਸਾਨ ਹੋਣਾ ਸੀ ਹੋ ਗਿਆ, ਪਰ ਇਹ ਹੁਣ ਘਾਟ ਕਰੀ ਜਾਂਦਾ ਬੱਚਿਆਂ 'ਚ ਪੂਰੀ ਕੰਨ ਵਾਲੀ ਹਨਾ।
ਹਾਂਜੀ ਹਾਂਜੀ। ਪੂਰੀ, ਹਾਂ ਬਿਲਕੁਲ ਬਿਲਕੁਲ ਜੀ। ਬੱਚੇ ਪੂਰੇ ਮਜ਼ਬੂਤ ਵੀ ਆ ਰਹੇ ਆ ਜੀ ਤੇ ਕੰਨਾਂ ਕੁੰਨਾਂ ਦੇ ਵੀ ਆ ਪੂਰੇ, ਮਤਲਬ ਟੌਪ ਕਲਾਸ ਤੇ ਸਪੌਟਲੈਸ ਦੇ ਰਿਹਾ ਜੀ।
ਹੂੰ, ਤੇ ਕੰਨਾਂ ਕੰਨਾਂ ਦੇ ਵਿੱਚ, ਹੂੰ, ਕੰਨਾਂ ਦੇ ਵਿੱਚ ਕਸ਼ਮੀਰ ਵਾਲਾ ਸਿਓ ਧਰ ਲਿਓ ਐਂ ਕਰਕੇ ਹੈਂ।
ਹਾਂ ਬਿਲਕੁਲ ਬਿਲਕੁਲ ਜੀ।
ਤੇ ਇਹ ਦੋਸਤੋ ਮੰਨ ਕੇ ਚੱਲੋ ਆ ਗਏ, ਬਾਕੀ ਉਧਰਲੀ ਸਾਈਡ ਜਾਨਵਰ ਰਹਿ ਗਏ, ਉਹ ਤੁਹਾਨੂੰ ਦਿਖਾਉਣੇ ਆ।
ਹਾਂਜੀ ਹਾਂਜੀ।
ਤੇ ਜੱਬੀਰ ਹੁਣ ਆਈ, ਹੁਣ ਜਾਂਦੇ ਜਾਂਦੇ ਮਾੜੀ ਜਿਹੀ ਆਪਾਂ ਗੱਲ ਸ਼ੌਂਕ ਦੀ ਵੀ ਕਰ ਦਈਏ ਵੀ ਸ਼ੌਂਕ ਕਿੰਨਾ ਕੁ ਟਾਈਮ ਹੋ ਗਿਆ ਬਈ ਆਪਾਂ ਨੂੰ ਜਾਨਵਰ ਰੱਖਦੇ ਨੂੰ, ਕਿਵੇਂ ਪਿਆ?
ਹਾਂਜੀ ਹਾਂਜੀ। ਮਤਲਬ ਬਚਪਨ ਤੋਂ ਹੀ ਹੈ ਜੀ, ਸ਼ੁਰੂ ਤੋਂ ਹੀ ਜੀ ਕੋਈ ਮਤਲਬ।
ਹੂੰ, ਠੀਕ ਆ ਬਈ, ਜੱਦੀ ਪੁਸ਼ਟੀ ਚੱਲਦਾ ਆ ਰਿਹਾ ਬਈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੂੰ, ਤੇ ਇੱਧਰ ਵੱਡੇ ਭਾਈ ਆਹ ਆਹ ਅਬਲਖ ਖੜੀ ਹੈ ਕਿ?
ਹਾਂ, ਅਬਲਖ, ਇਹ ਅਬਲਖ ਬੱਚੀ ਹੈ ਜੀ ਆਪਣੇ ਉਹਦੀ ਚੇਤਕ ਦੀ।
ਠੀਕ ਆ ਬਈ, ਇਹ ਬੱਚੀ ਚੇਤਕ ਦੀ ਆ ਬਈ ਹੈਂ।
ਹਾਂਜੀ।
ਹੂੰ, ਚੇਤਕ ਦੀ ਬੱਚੀ ਆ। ਤੇ ਘੋੜੀ ਬਈ ਇਹ ਕਿੰਨੇ ਟਾਈਮ ਦੀ ਹੋ ਗਈ?
ਇਹ ਘੋੜੀ ਇਹ ਮੁੰਡੇ ਕੋਲੇ ਹੈ ਜੀ।
ਹੂੰ
ਇਹਦਾ ਅੱਜ ਬਸ ਆ ਬਸ਼ੇਰੀ ਵਿਖਾਉਣ ਮਾਰੇ ਮੈਂ ਕਿਹਾ ਇੱਥੇ ਘਰੇ ਹੀ ਲਿਆ, ਆਪਣੇ ਪਿੰਡੋਂ ਹੀ ਹੈ ਜੀ ਮੁੰਡਾ ਇਹ।
ਹੂੰ ਆਹ ਚ ਉੱਪਰ ਟੋਪੀ ਵਾਲਾ ਜੀ।
ਹਾਂਜੀ ਹਾਂਜੀ ਹਾਂਜੀ।
ਹੂੰ, ਚਲੋ ਵਧੀਆ ਜੀ, ਵਧੀਆ, ਜਵਾਕ ਨੂੰ ਸ਼ੌਂਕ ਪਿਆ ਤੇ ਰੱਖੀ ਹੈ ਨਾ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਚੱਲ ਪੁੱਤਰਾ ਆ ਜਾ ਫਿਰ, ਤੂੰ ਵੀ ਆ ਜਾ ਉਰੇ ਪੁੱਤਰਾ ਯਾਰ, ਸੁਣਾ ਕੋਈ ਗੱਲਬਾਤ।
ਇਹ ਦੁਬਾਰਾ ਇਹਦੋਂ ਇਹਦੇ ਚੇਤਕ ਤੋਂ ਹੀ ਦੁਬਾਰਾ ਗੱਭਣ ਹੈ ਜੀ।
ਠੀਕ ਆ ਬਾਈ, ਹੁਣ ਇਹ ਚੇਤਕ ਦੀ ਦੁਬਾਰੇ ਗੱਭਣ।
ਹਾਂਜੀ ਹਾਂਜੀ।
ਹੂੰ, ਪਹਿਲਾਂ ਆ ਬੱਚਾ ਵੀ ਚੇਤਕ ਦਾ ਹੀ ਹੈ।
ਬੱਚੀ ਜੀ, ਹਾਂ।
ਬੱਚੀ ਬੱਚੀ ਚੇਤਕ ਦੀ ਆ।
ਹਾਂਜੀ ਹਾਂਜੀ।
ਬੱਚੀ ਦਾ ਵੀ ਦੇਖੋ ਦੋਸਤੋ ਕੰਨ ਕੁੰਨ ਤੁਸੀਂ ਕੀ ਸੋਹਣਾ ਆਇਆ ਹਨਾ। ਤੇ ਮੁੰਡੇ ਨੇ ਦੋਸਤੋ ਬੜੇ ਸ਼ੌਂਕ ਨਾਲ ਪਿਆਰ ਨਾਲ ਪਾਲੀ ਹੋਈ ਆ। ਚਲੋ ਆਪਣੇ ਵੀਡੀਓ ਅੱਜ ਬਾਈ ਜਗਬੀਰ ਦੀ ਕਰਨ ਆਏ ਸੀ, ਜਵਾਕ ਨੂੰ ਵੀ ਚਾਅ ਬਾਈ ਜਗਬੀਰ ਚੜਿਆ ਹੋਣਾ ਵੀ ਹਾਂ ਯਾਰ ਵੀ ਆਪਾਂ ਵੀ ਉਹ ਕਰਾਂਗੇ ਹਨਾ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ।
ਤੇ ਆਜੋ ਬਾਈ ਹੁਣ ਇੱਧਰਲੀ ਵੀ ਦਿਖਾ ਦੇਗੇ। ਇੱਧਰ ਆਪਣੇ ਨੁਕਰੀ ਨਹੀਂ ਖੜੀ ਸੀ ਬਾਈ?
ਹਾਂਜੀ ਹਾਂਜੀ।
ਹੂੰ, ਆਹ ਇਹ ਨੁਕਰੀ ਬਾਈ ਕਿਹੜੇ ਦੀ ਆ?
ਇਹ ਸਮੁੰਦਰ ਦੀ ਹੈ ਜੀ। ਹੁਣ ਜੈਵੀ ਤੋਂ ਗੱਭਣਾ ਜੀ।
ਇਹ ਸਮੁੰਦਰ ਘੋੜੇ ਦੀ। ਹੁਣ ਜੈਵੀ ਤੋਂ ਗੱਭਣ, ਕਿੰਨੇ ਟਾਈਮ ਦੀ ਗੱਭਣ ਹੋ ਗਈ ਬਾਈ?
ਚੈੱਕ ਪਾਸ ਹੀ ਹੈ ਜੀ।
ਚੈੱਕ ਪਾਸ ਹੀ ਆ। ਠੀਕ ਆ ਬਾਈ। ਤੇ ਇਹ ਇਹਦੀ ਹਾਈਟ ਹੂਈਟ ਕਿੰਨੀ ਆ ਬਾਈ?
ਇਹ ਬਾਟੋ ਬਾਹਰ ਹੈ ਜੀ।
ਬਾਟੋ ਬਾਹਰ ਹਾਈਟ ਆ।
ਹਾਂਜੀ ਹਾਂਜੀ।
ਹੂੰ ਇੱਧਰ ਬਾਈ, ਇੱਧਰ ਕਿਹੜੀ ਆ ਗਈ?
ਇਹ ਰਤਨਾਕਰ ਦੀ ਹੈ ਜੀ ਘੋੜੀ, ਮਾਰਵਾੜੀ।
ਠੀਕ ਹੈ, ਇਹ ਮਾਰਵਾੜੀ ਆ ਗਈ ਰਤਨਾਕਰ ਦੀ।
ਇਹ ਆਪਣੇ ਹੁਣ ਚੇਤਕ ਤੋਂ ਇਹ ਵੀ ਗੱਭਣਾ ਜੀ।
ਹੂੰ ਇਹਦੇ ਚਾਰੇ ਪੈਰ ਚਿੱਟੇ ਤੇ ਮੱਥੇ ਪਟਾ ਬਾਈ।
ਮੱਥੇ ਪਟਾ ਜੀ,
ਹਾਈਟ ਕਿੰਨੀ ਹੈ ਵੀਰ ਬਾਈ ਇਹਦੀ?
ਬਾਟੋ ਬਾਹਰ ਜੀ।
ਇਹ ਵੀ ਬਾਟੋ ਬਾਹਰ ਆ।
ਹਾਂਜੀ ਹਾਂਜੀ।
ਹੂੰ ਤੇ ਗੱਬਣ ਇਹ ਆਪਣੀ ਚੈੱਕ ਚੇਤਕ ਤੋਂ ਨਹੀਂ, ਚੈੱਕ ਪਾਸ ਹੋ ਗਈ ਬਾਈ?
ਚੇਤਕ ਤੋਂ ਜੀ। ਹਾਂ, ਚੈੱਕ ਪਾਸ ਹੋ ਗਈ ਜੀ।
ਹੂੰ ਇਹ ਇਹ ਰਾਜਹੰਸ ਦੀ ਆ ਗਈ।
ਇਹ ਰਾਜਹੰਸ ਦੀ ਹੈ ਜੀ। ਹਾਂ, ਇਹ ਉਹ ਘੋੜੀ ਦੀ ਆਪਣੀ ਜਿਹੜੀ ਉੱਥੇ ਨਹੀਂ ਖੜੀ ਮੋਵਾ ਘੋੜੀ ਪ੍ਰਭਾਤ ਵਾਲੀ ਜੀ, ਉਹ ਘੋੜੀ ਦੀ ਬੱਚੀ ਹੈ ਜੀ।
ਤੇ ਉਹ ਪਰਲੀ ਸਾਈਡ ਖੜੀ। ਹਾਂਜੀ ਹਾਂਜੀ, ਪ੍ਰਭਾਤ ਵਾਲੀ। ਤੇ ਇਹਦੇ ਬਈ ਮੱਥੇ ਫੁੱਲ।
ਮੱਥੇ ਫੁੱਲ ਹੈ ਜੀ।
ਠੀਕ ਆ ਬਾਈ। ਤੇ ਇਹ ਕਿਵੇਂ ਆ ਬਾਈ, ਹੁਣ ਪੋਜੀਸ਼ਨ ਖਾਲੀ ਹੈ ਕਿ?
ਇਹ ਮਲਾਈ ਵੀ ਹੈ ਜੀ, ਇਹਦੇ ਚੈੱਕ ਨਹੀਂ ਹੋਈਗੀ।
ਠੀਕ ਆ ਬਾਈ। ਹੂੰ ਹਲੇ ਚੈੱਕ ਨਹੀਂ ਹੋਈ।
ਹਾਂਜੀ।
ਹੂੰ ਤੇ ਇਹਦੀ ਹਾਈਟ ਹੂਟ ਬਾਈ?
ਇਹ ਮਤਲਬ ਤਰੇਹਠ ਤੋਂ ਬਾਹਰ ਹੀ ਹੋਊਗੀ ਜੀ।
ਹਾਈਟ ਇਹ ਵੀ ਚੰਗੀ ਲੱਗੀ। ਇਧਰੋਂ ਆਪਾਂ ਉੱਚੇ ਖੜੇ ਆ ਨਾ, ਤਾਂ ਕਰਕੇ ਲੱਗਦਾ ਹਨਾ।
ਹਾਂ, ਚੰਗੀ ਹੈ ਜੀ। ਹਾਂ, ਉੱਚੇ ਵਾਲੇ ਖੜੇ ਆ ਜੀ।
ਹੂੰ ਆਹ ਬਈ ਇੱਧਰ ਨੁਕਰੀ ਬੱਚੀ,
ਇਹ ਵੀ ਆਪਣੇ ਇਹਦੇ ਤੋਂ ਜੈਵੀ ਤੋਂ ਗੱਭਣ ਹੈ ਜੀ।
ਇਹ ਵੀ ਜੈਵੀ ਤੋਂ ਗੱਭਣਾ ਬਾਈ।
ਹਾਂ, ਇਹ ਮਨਾਖੀ ਹੈ ਜੀ, ਇੱਕ ਅੱਖੋਂ ਬਹੁਤ ਚੰਗੀ ਹੈ ਜੀ।
ਬਾਈ ਇਹਦੀ ਗਰਦਨ ਗੁਰਦਨ ਬਹੁਤ ਹਨਾ, ਗਰਦਨ ਗੁਰਦਨ ਪੱਖੋਂ ਬਹੁਤ ਚੰਗੀ ਆ। ਤੇ ਬਾਕੀ ਬਾਈ ਹਾਈਟ ਕਿੰਨੀ ਹੋ ਗਈ ਇਹ ਬੱਚੀ ਦੀ?
ਇਹ ਵੀ ਲਮਸਮ ਹੋਊਗੀ ਜੀ ਤਰੇਹਠ ਦੇ ਕਰੀਬ।
ਹੂੰ ਤਰੇਹਠ ਦੇ ਤਕਰੀਬਨ ਇਹਦੀ।
ਹਾਂਜੀ,
ਠੀਕ ਆ ਬਾਈ। ਤੇ ਬਾਕੀ ਵੱਡੇ ਭਾਈ ਉਹੀ ਗੱਲ, ਇਹਦਾ ਜਿਵੇਂ ਕਹਿੰਦੇ ਨੁਕਰਾ ਦਾ ਉਹ ਖਾਣਾ ਸਿਉਣੇ ਦੀ ਜਿਹੜੀ ਚ ਕੁਛ ਨਾ ਕੁਛ ਨਿਕਲੀ ਜਾਂਦਾ ਹਨਾ।
ਬਿਲਕੁਲ ਬਿਲਕੁਲ ਜੀ। ਇਹ ਇਹ ਬੱਚੀ ਦੇਵਸ਼ਾਨ ਦੀ ਹੈ ਜੀ।
ਹੂੰ ਇਹ ਦੇਵਸ਼ਾਨ ਦੀ ਆ ਗਈ ਬਾਈ।
ਹਾਂਜੀ ਹਾਂਜੀ। ਇਹ ਵੀ ਦੋ ਦੰਦ ਲੱਗਣਾ ਸਟਾਰਟ ਹੋਈ ਹੈ, ਜੈਵੀ ਤੋਂ ਇਹ ਵੀ ਗੱਭਣ ਹੈ ਜੀ।
ਤੇ ਇਹਦੀ ਠੀਕ ਹੈ ਬਾਈ, ਇਹ ਵੀ ਗੱਭਣ ਹੋ ਗਈ।
ਹਾਂਜੀ ਹਾਂਜੀ।
ਤੇ ਇਹ ਇਹ ਆਪਣਾ ਹਾਈਟ ਹੂਈਟ ਕਿੰਨੀ ਕੁ ਲੱਗੀ ਬਾਈ?
ਬਾਟੋ ਬਾਹਰ ਹੈ ਜੀ ਇਹ ਵੀ।
ਇਹ ਵੀ ਬੱਟ ਬਾਹਰ ਆ।
ਹਾਂਜੀ, ਦੋ ਦੰਦ ਜਾਣੀ ਕਿ ਸਟਾਰਟ ਹੀ ਕੀਤੇ ਉਹਨਾਂ ਨੇ।
ਹੂੰ ਠੀਕ ਠੀਕ ਆ ਬਾਈ। ਇਹ ਆ ਗਿਆ ਆਪਾਂ ਆਪਣੇ ਫਾਰਮ ਦੇ ਘੁੰਮ ਕੇ ਬਾਈ ਜਮਾ ਦੂਜੇ ਪਾਸੇ ਚੌਰਸ ਗੇੜਾ ਦੇ ਕੇ ਹਨਾ ਚਾਰੇ ਪਾਸੇ।
ਹਾਂਜੀ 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 ਹਾਂਜੀ।
ਤੇ ਇਹ ਦੋਸਤੋ ਬਾਈ ਜਗਵੀਰ ਦਾ ਫਾਰਮ ਸੀ। ਬਾਕੀ ਜਾਨਵਰ ਬਾਈ ਦੇ ਆਪਾਂ ਤੁਹਾਨੂੰ ਦਿਖਾਈ ਦਿੱਤੇ ਆ। ਇੱਧਰ ਗਾਈਆਂ ਵੀ ਖੜੀਆਂ, ਦੂਜੀਆਂ ਆਪਣੀਆਂ ਹੁੰਦੀਆਂ ਬਾਈ ਕਿਹੜੀਆਂ? ਸਾਹੀਵਾਲ।
ਸਾਹੀਵਾਲ ਤੇ ਗਿਰ ਜੀ ਤੇ ਐਚ ਐਫ ਗਿਰ ਗਿਰ ਜੀ।
ਸਾਈ, ਹਾਂਜੀ, ਸਾਹੀਵਾਲ ਤੇ ਕਿਹੜੀ? ਗਿਰ ਸਾਈ।
ਇੱਕ ਆਹ ਖੜੀ ਹੈ ਜੀ ਗਿਰ।
ਹੂੰ ਇਹ ਇਹ ਗਿਰ ਆ ਜਾਂਦੀ ਹੈ ਬਾਈ ਹੈ।
ਹਾਂ, ਇਹ ਗਿਰ ਹੈ ਜੀ।
ਹੂੰ ਇਹਦੇ ਨਾਲ ਕਿਵੇਂ ਬਾਈ ਦੁੱਧ ਦੱਧ ਕਿੰਨਾ ਕੁ ਹੁੰਦਾ?
ਦੁੱਧ ਠੀਕ ਹੈ ਜੀ, ਮੰਨ ਕੇ ਚਲੋ ਪੰਜ ਛੇ ਲੀਟਰ ਸਵੇਰ ਸ਼ਾਮ, ਯਾਨੀ ਕਿ ਦਸ ਬਾਰਾਂ ਲੀਟਰ ਦੁੱਧ ਹੈਗਾ ਇਹਦੇ ਥੱਲੇ ਜੀ।
ਠੀਕ ਆ, ਹੂੰ ਵਧੀਆ ਹੁੰਦਾ ਦੁੱਧ ਬਾਈ ਹੈ।
ਵਧੀਆ ਦੁੱਧ ਚੰਗਾ ਹੁੰਦਾ ਜੀ। ਉਹ ਪਹਿਲਣ ਹੈ ਜੀ, ਉਹ ਵੇਖੋ ਹੁਣ ਬਸ ਤਿਆਰ ਹੀ ਹੈ ਜੀ ਦਿਨਾਂ ਤੇ।
ਹੂੰ ਠੀਕ ਆ ਬਾਈ।
ਉਹ ਗਿਰ ਹੈ ਜਿਹੜੀ ਬੱਚੀ।
ਹੂੰ ਉਹ ਮਗਰੀ ਤਿਆਰ ਆ।
ਹਾਂਜੀ ਹਾਂਜੀ। ਉਹ ਦੇਖੋ ਹੁਣ ਕਿੰਨਾ ਦਿੰਦੀ ਆ।
ਹੂੰ ਚਲੋ ਬਾਈ ਕੋਈ ਗੱਲ ਨਹੀਂ, ਹੌਲੀ ਹੌਲੀ ਇਹ ਫਿਰ ਉਹਦਾ ਆਮ ਹੀ ਉਹ ਮਿਲ ਜਾਂਦਾ ਹੋਣਾ ਹਨਾ ਟੀਕਾ ਟੂਕਾ ਤਾਂ ਉਹਨਾਂ ਦਾ।
ਹਾਂ, ਬ੍ਰਾਜ਼ੀਲ ਵਾਲੇ ਟੀਕੇ ਆਉਂਦੇ ਆ ਜੀ ਹੁਣ ਵਾਧੂ, ਉਹੀ ਭਰੇ ਹੋਏ ਆ ਜੀ ਇਹਦੇ।
ਠੀਕ ਆ ਬਾਈ।
ਇਹ ਵੀ ਦੁਬਾਰਾ ਗੱਭਣ ਹੋ ਗਈ, ਉਹਦੇ ਵੀ ਬ੍ਰਾਜ਼ੀਲ ਵਾਲਾ ਹੀ ਲੱਗਿਆ ਹੋਇਆ ਜੀ।
ਹੂੰ ਹੂੰ
ਆ ਜਿਹੜੀਆਂ ਹੈਗੀਆਂ ਸਾਹੀਵਾਲ, ਇਹਨਾਂ ਦੇ ਵੀ ਚੰਗੇ ਟੀਕੇ ਭਰੇ ਹੋਏ ਆ ਜੀ।
ਠੀਕ ਆ ਬਾਈ।
ਬਾਕੀ ਬੱਚੀਆਂ ਵੀ ਚੰਗੀਆਂ ਆਈਆਂ ਇਹਨਾਂ ਦੀਆਂ ਜੀ।
ਹੂੰ ਤੇ ਚਲੋ ਜਗਬੀਰ ਬਾਈ ਦਿਓ ਇਜਾਜ਼ਤ।
ਹਾਂਜੀ ਹਾਂਜੀ
ਬਹੁਤ ਵਧੀਆ ਲੱਗਿਆ ਬਾਈ ਗੱਲਬਾਤ ਕਰਕੇ, ਤੇ ਸਾਰੇ ਜਾਨਵਰ ਬਹੁਤ ਸੋਹਣੇ ਸੀ, ਘੈਂਟ ਸੀ ਹੈਂ।
ਹਾਂਜੀ ਹਾਂਜੀ।
ਤੇ ਇੱਕ ਬਸ਼ੇਰਾ ਬਾਈ ਕਿਹੜਾ ਆਪਣਾ ਜਿਹੜਾ ਇੱਧਰ ਖੜਾ ਸੀਗਾ, ਜੋਰਾਵਰ ਵਾਲਾ ਬਸ਼ੇਰਾ ਜਿਹੜਾ ਤੁਹਾਨੂੰ ਦਿਖਾਇਆ ਦੋਸਤੋ ਵੀਡੀਓ 'ਚ ਆਪਾਂ, ਇੱਥੇ ਫੋਟੋ ਮੈਂ ਦੁਬਾਰੇ ਲਾ ਦਿੰਦਾ।
ਉਹ ਜੋਰਾਵਰ ਦਾ ਜੀ। ਹਾਂਜੀ। ਆ ਉਹਦੀ ਮਾਂ ਪ੍ਰਭਾਤ ਦੀ ਹੈ ਜੀ, ਆਪ ਜੋਰਾਵਰ ਦਾ ਜੀ, ਜਿਹੜੀ ਆਪਣੇ ਘਰੇ ਹੀ ਹੈ ਜੀ।
ਤੇ ਮਾਂ ਮਾਂ ਪ੍ਰਭਾਤ ਦੀ ਆ ਬਾਈ, ਆਪ ਜੋਰਾਵਰ ਦਾ। ਹੂੰ ਉਹ ਆਪਾਂ ਵੇਚਣਾ ਕੱਲਾ।
ਹਾਂ, ਉਹ ਵੇਚਣਾ ਜੀ, ਉਹ ਗੱਲਾਂ ਸੇਲ ਤੇ ਹੈ ਜੀ।
ਤੇ ਇਹ ਇੱਕ ਬਸ਼ੇਰਾ ਸੇਲ ਵਾਸਤੇ ਦੋਸਤੋ ਵਿਕਾਊ ਆ। ਇਹਦਾ ਕੋਈ ਭਰਾ ਇਨਕੁਆਇਰੀ ਲੈਣਾ ਚਾਹੁੰਦਾ ਘੰਟੀ ਮਾਰ ਲਿਓ ਬਾਈ ਜਗਵੀਰ ਨੂੰ।
ਹਾਂਜੀ ਹਾਂਜੀ।
ਤੇ ਜੇ ਤੁਸੀਂ ਲੈਣਾ ਚਾਹੁੰਦੇ ਹੋ ਸਰਵਿਸ ਘੋੜਿਆਂ ਤੋਂ, ਨੁਕਰੇ ਤੋਂ, ਚਾਹੇ ਜੈਬੀ ਤੋਂ, ਤੇ ਚਾਹੇ ਆਪਣਾ ਜਿਹੜਾ ਕਾਂਟੇ ਵਾਲਾ ਬੱਚਾ ਬਾਈ ਕੀ ਨਾਂ ਦੱਸਿਆ ਸੀ, ਚੇਤਕ, ਉਹਦੇ ਤੋਂ, ਤਾਂ ਇਹ ਇੱਕ ਦੋਨੇ ਘੋੜਿਆਂ ਦੀ ਇੱਕੀ ਹਜ਼ਾਰ ਰੁਪਏ ਫੀਸ ਹੈ ਦੋਸਤੋ।
ਚੇਤਕ ਜੀ।
ਸਰਵਿਸ ਲੈਣ ਵਾਸਤੇ ਵੀ ਤੁਸੀਂ ਬਾਈ ਜਗਵੀਰ ਨੂੰ ਘੰਟੀ ਮਾਰ ਸਕਦੇ ਹੋ। ਪਿੰਡ ਭੁੱਲਰ ਵਾਲਾ, ਜ਼ਿਲ੍ਹਾ ਮੁਕਤਸਰ ਸਾਹਿਬ, ਤੇ ਬਾਈ ਨੂੰ ਘੰਟੀ ਮਾਰ ਲਿਓ। ਪਿੰਡ 'ਚ ਹੀ ਬ- ਬੜਦਿਆਂ ਤੋਂ ਹੀ ਬ- ਬ- ਇੱਕ ਗਲੀ 'ਚ ਹੀ ਮੁੜ ਕੇ ਬਾਈ ਦਾ ਘਰ ਆ ਜਾਂਦਾ।
ਹਾਂਜੀ ਹਾਂਜੀ।
ਤੇ ਧੰਨਵਾਦ ਜਗਵੀਰ ਬਾਈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਠੀਕ ਹੈ ਜੀ।
ਤੁਹਾਡਾ ਵੀ ਦੋਸਤੋ ਵੀਡੀਓ ਦੇਖਣ ਲਈ ਧੰਨਵਾਦ।